ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜ਼ਰੂਰੀ ਬੇਨਤੀ ਉਹਨਾਂ ਲੋਕਾਂ ਨੂੰ ਆ ਜਿਨ੍ਹਾਂ ਨੂੰ ਲੱਗਦਾ ਕਿ ਇਹ ਪੱਤਰਕਾਰ ਨੂੰ ਅਸੀਂ ਬਿਠਾ ਦਾਂਗੇ, ਇਹ ਪੱਤਰਕਾਰ ਨੂੰ ਅਸੀਂ ਡਰਾ ਦਾਂਗੇ, ਇਹ ਪੱਤਰਕਾਰ ਨੂੰ ਅਸੀਂ ਧਮਕਾ ਦਾਂਗੇ ਜਾਂ ਕਿਸੇ ਕੋਲੋਂ ਚੁਕਵਾ ਦਾਂਗੇ। ਇਹ ਉਹਨਾਂ ਨੂੰ ਮੇਰਾ ਜਵਾਬ ਹੈ ਕਿ ਮੈਂ ਸਿਰਫ ਉਸ ਅਕਾਲ ਪੁਰਖ ਤੋਂ ਡਰਦਾ, ਹੋਰ ਮੈਂ ਕਿਸੇ ਤੋਂ ਨਹੀਂ ਡਰਦਾ। ਜਾਣਾ ਇੱਕ ਦਿਨ ਸਭ ਨੇ ਇੱਥੋਂ। ਕੋਈ ਇੱਥੇ ਪੱਕੀ ਰਜਿਸਟਰੀ ਨਹੀਂ ਲੈ ਕੇ ਆਇਆ ਜਾਂ ਕੋਈ ਤਾਂ ਤੋਂ ਲਿਖਾ ਕੇ ਨਹੀਂ ਲੈ ਕੇ ਆਇਆ ਕਿ ਮੈਂ ਅਮਰ ਹੀ ਰਹੂੰਗਾ, ਰਹਿੰਦੀ ਦੁਨੀਆ ਤੱਕ ਮੈਂ ਇੱਥੇ ਰਹੂੰਗਾ। ਪੱਕੀ ਰਜਿਸਟਰੀ ਨਹੀਂ ਕਿਸੇ ਕੋਲ ਕੋਈ ਹੈਗੀ ਇੱਥੇ। ਸਭ ਨੇ ਆਉਣਾ ਤੇ ਜਾਣਾ। ਇਹ ਉਹ ਧਿਆਨ ਨਾਲ ਸੁਣ ਲੈਣ ਜਿਨ੍ਹਾਂ ਨੂੰ ਲੱਗਦਾ ਕਿ ਮੈਨੂੰ ਡਰਾ ਕੇ, ਮੈਨੂੰ ਧਮਕਾ ਕੇ ਬਿਠਾ ਦੇਣਗੇ। ਜੇ ਪੱਤਰਕਾਰੀ ਕਰਦੇ ਆ ਤਾਂ ਇੱਕ ਠੋਕ ਕੇ ਕਰਦੇ ਆ, ਸੱਚਾਈ ਤੇ ਕਰਦੇ ਆ। ਬਹੁਤੇ ਸਰਕਾਰ ਜਿਹੜੀ ਮਰਜ਼ੀ ਆ ਜੇ, ਇਹ ਹਰ ਇੱਕ ਸਰਕਾਰ ਦੇ ਵਿੱਚ ਹੀ ਹੁੰਦਾ ਹੈ, ਚਾਹੇ ਹੁਣ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਨ੍ਹਾਂ ਨੂੰ ਲੱਗਦਾ, ਜਿਨ੍ਹਾਂ ਨੂੰ MLA ਜਿਹੜੇ ਆਮ ਆਦਮੀ ਪਾਰਟੀ ਦੇ MLA ਜਿਹੜੇ ਅੱਧੂ ਥੱਲੇ ਰੈਂਕ ਤੇ ਆ ਜਾਂਦੇ ਆ, ਜਿਹੜੇ ਥੱਲੜਲੇ ਨਿਚਲੇ ਅਹੁਦਿਆਂ ਤੇ ਆ ਜਾਂਦੇ ਆ, ਜਿਹੜੇ ਕਹਿੰਦੇ ਅਸੀਂ ਤਾਂ MLA ਦੇ ਵੀ ਜਮਾਂ ਨਾਲ ਆ, ਨੇੜੇ ਆ, ਸਾਡੀ MLA ਨਾਲ ਬਹੁਤ ਉੱਠਣੀ ਬੈਠਣੀ ਆ, MLA ਤਾਂ ਸਾਡੇ ਘਰੇ ਆ ਕੇ ਜਾਂਦਾ, ਕਿ ਅਗਰ ਸਾਡੀ ਕੋਈ ਗੱਲਬਾਤ ਬਾਹਰ ਆਊਗੀ ਤਾਂ ਅਸੀਂ ਉਹ ਪੱਤਰਕਾਰ ਨੂੰ ਬਿਠਾ ਦਾਂਗੇ, ਡਰਾ ਕੇ ਧਮਕਾ ਦਾਂਗੇ, ਝੂਠੇ ਪਰਚੇ ਪਾ ਦਾਂਗੇ, ਮਾਨਹਾਨੀ ਦਾ ਕੇਸ ਪਾ ਦਾਂਗੇ, 100 ਚੀਜ਼ਾਂ। ਕਿਉਂ ਇਹੀ ਚੀਜ਼ਾਂ ਹੁੰਦੀਆਂ ਡਰਾਉਣ ਵਾਸਤੇ? ਪਹਿਲਾਂ ਉਹਨੂੰ ਡਰਾਉਣਾ, ਧਮਕਾਉਣਾ, ਉੱਚੀ ਬੋਲਣਾ ਕਿ ਮੂਹਰਲਾ ਬੰਦਾ ਡਰ ਜਾਊਗਾ। ਦੱਸ, ਮੈਂ ਵਾਰ-ਵਾਰ ਉਹਨਾਂ ਨੂੰ ਕਹਿੰਦਾ, ਮੈਂ ਉਸ ਅਕਾਲ ਪੁਰਖ ਤੋਂ ਡਰਦਾ, ਹੋਰ ਮੈਂ ਕਿਸੇ ਤੋਂ ਨਹੀਂ ਡਰਦਾ। ਜਾਣਾ ਇੱਕ ਦਿਨ ਸਭ ਨੇ। ਜੋ ਜਿੰਨੀ ਲਿਖਾ ਕੇ ਲੈ ਕੇ ਆਇਆ, ਉਹਨੇ ਉਨੀ ਭੋਗ ਕੇ ਹੀ ਜਾਣੀ ਆ। ਰਹਿ ਜਾਂਦਾ ਹੁੰਦਾ ਸਿਰਫ ਇੱਥੇ ਨਾਮ, ਜਿਹੜਾ ਚੰਗਾ ਕੰਮ ਕਰਕੇ ਜਾਂਦੇ ਆ, ਉਹੀ ਚੀਜ਼ ਇੱਥੇ ਰਹਿ ਜਾਂਦੀ ਆ। ਉਸੇ ਦੀ ਕੋਸ਼ਿਸ਼ ਕਰ ਰਹੇ ਆ। ਜੇ ਅੱਜ ਪੱਤਰਕਾਰੀ ਕਰ ਰਹੇ ਆ ਤਾਂ ਸਹੀ ਢੰਗ ਨਾਲ ਕਰ ਰਹੇ ਆ। ਸਰਕਾਰ ਦੇ ਜਿਹੜੇ ਸੱਚੀਆਂ ਗੱਲਾਂ ਨੇ, ਜਿਹੜੇ ਚੁੱਭਦੀਆਂ ਨੇ ਉਹਨਾਂ ਨੂੰ, ਉਹ ਅਸੀਂ ਲੋਕਾਂ ਅੱਗੇ ਰੱਖਦੇ ਹਾਂ। ਲੋਕਾਂ ਨੂੰ ਵੀ ਲੱਗਦਾ ਕਿ ਸਹੀ ਪੱਤਰਕਾਰ ਜਿਹੜੇ ਹੈਗੇ ਨੇ ਬਹੁਤ ਘੱਟ ਨੇ ਜਿਹੜੇ ਸਰਕਾਰ ਦੇ ਨਾਲ ਪੰਗਾ ਲੈਂਦੇ ਨੇ, ਤੇ ਬਹੁਤ ਇਦਾਂ ਦੇ ਨੇ ਜਿਹੜੇ ਸਰਕਾਰ ਦੀ ਵਾਹ ਵਾਹ ਹੀ ਕਰਦੇ ਨੇ। ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਹਰ ਇੱਕ ਦੀ ਆਪਦੀ ਆਪਦੀ ਸੋਚ ਹੁੰਦੀ ਹੈ, ਜਿਵੇਂ ਉਹਨੇ ਚੱਲਣਾ ਹੁੰਦਾ ਉਹ ਉਸ ਹਿਸਾਬ ਨਾਲ ਆਪਦਾ ਚੱਲਦਾ ਰਹਿੰਦਾ ਹੈ। ਕਿ ਡਰਾਉਣਾ ਧਮਕਾਉਣਾ, ਜੇ ਨਹੀਂ ਮੰਨੇ ਕਿਹੜਾ ਫੋਨ ਤੇ ਡਰਾਉਣਾ, ਫਿਰ ਲੋਕਾਂ ਤੋਂ ਫੋਨ ਕਰਾਉਣੇ, ਪ੍ਰੈਸ਼ਰ ਪਾ ਦੇਣਾ ਜਾਣ ਜਾਣ ਕੇ ਕਿ ਵੀਡੀਓ ਬੰਦਾ ਡਿਲੀਟ ਕਰ ਦੇ ਜਾਂ ਸਾਡੇ ਬਾਰੇ ਨਾ ਬੋਲੇ।
ਕਿ ਹੋਰ ਕੰਮ ਜਿਹੜਾ ਮਰਜ਼ੀ ਕਰੀ ਜਾਵੇ, ਪਰ ਸਾਡੇ ਬਾਰੇ ਬੋਲ ਗਿਆ, ਕਿਵੇਂ ਬੋਲ ਗਿਆ, ਇਹਨੂੰ ਚੁੱਪ ਕਰਾਓ, ਨਹੀਂ ਮਾਨਹਾਨੀ ਦਾ ਕੇਸ ਕਰਾਓ, ਫਿਰ ਸਟੇਸ਼ਨ ਤੇ ਭੱਜੋ, ਪੁਲਿਸ ਸਟੇਸ਼ਨ ਤੇ ਭੱਜੋ, ਝੂਠਾ ਪਰਚਾ ਦਰਜ ਕਰਾਓ। ਜੇ ਫੇਰ ਵੀ ਨਹੀਂ ਮੰਨਦਾ, ਫਿਰ ਹੋਰ ਜਿਹੜਾ ਹੋਰ ਸਿਸਟਮ ਕਰਦੇ ਨੇ ਕਿ ਇਸ ਦੁਨੀਆ ਤੋਂ ਹਟਾ ਦਿਓ, ਇਸ ਦੁਨੀਆ ਤੋਂ ਨਾਮ ਹੀ ਮਿਟਾ ਦਿਓ। ਫਿਰ ਆਹ ਚੀਜ਼ਾਂ ਤੇ ਉਤਰ ਆਉਂਦੇ ਨੇ। ਜਦੋਂ ਬੱਸ ਜਮਾ ਗੱਲੋਂ ਜਿਹੜੀ ਗੱਲ ਆ ਵੱਸੋਂ ਬਾਹਰ ਹੋ ਜਾਂਦੀ ਹੈ, ਫਿਰ ਇਸ ਚੀਜ਼ ਤੇ ਆ ਜਾਂਦੇ ਨੇ। ਬਹੁਤ ਸਾਰੇ ਪੱਤਰਕਾਰ ਨੇ ਜਿਹੜੇ ਹਿੱਕ ਠੋਕ ਕੇ ਅੱਜ ਵੀ ਪ੍ਰਸ਼ਾਸਨ ਦੇ ਖਿਲਾਫ ਬੋਲਦੇ ਨੇ, ਲੋਕ ਪੱਖੀ ਕੰਮ ਕਰਦੇ ਨੇ, ਇੱਕ ਨਿਰਪੱਖ ਨਹੀਂ ਕੰਮ ਕਰਦੇ, ਲੋਕ ਪੱਖੀ, ਲੋਕਾਂ ਦੇ ਪੱਖ ਦੀ ਗੱਲ ਕਰਦੇ ਨੇ ਤੇ ਲੋਕ ਉਹ ਪੱਤਰਕਾਰਾਂ ਦੇ ਨਾਲ ਖੜਦੇ ਵੀ ਨੇ ਕਿ ਹਾਂ, ਬੰਦਾ ਵਾਕਈ ਹੀ ਸਹੀ ਕੰਮ ਕਰ ਰਿਹਾ। ਕਿ ਸਰਕਾਰਾਂ ਦੇ ਟੱਟੂ ਨਹੀਂ ਬਣੇ ਹੋਏ, ਕਿ ਸਰਕਾਰਾਂ ਦੇ ਹਮੇਸ਼ਾ ਗੁਣ ਨਹੀਂ ਗਾਉਂਦੇ। ਜੇ ਸਰਕਾਰ ਲੱਗਦਾ ਚੰਗਾ ਕੰਮ ਕੋਈ ਕਰ ਰਹੀ ਹੈ ਤਾਂ ਉਸ ਨੂੰ ਪੱਤਰਕਾਰ ਸਰਾਹੁੰਦੇ ਵੀ ਨੇ। ਜੇ ਸਰਕਾਰ ਜੋ ਵਾਅਦੇ ਕਰਕੇ ਮੁੱਕਰ ਜਾਂਦੀ ਹੈ, ਜਿਹੜੇ ਝੂਠੇ ਪਰਚੇ ਅਨੇਕਾਂ ਹੀ ਪੈਂਦੇ ਨੇ, ਉਹ ਤੇ ਵੀ ਫਿਰ ਉਹ ਸਹੀ ਪੱਤਰਕਾਰ ਆ ਜਿਹੜੇ ਉਹ ਪਾਉਂਦੇ ਨੇ ਚਾਨਣਾ। ਮੇਰੀ ਵਾਰ-ਵਾਰ ਉਹਨਾਂ ਨੂੰ ਬੇਨਤੀ ਹੈ ਜਿਹੜੇ ਮੈਨੂੰ ਡਰਾਉਣ ਨੂੰ ਫਿਰਦੇ ਨੇ, ਮੈਨੂੰ ਧਮਕਾਉਣ ਨੂੰ ਫਿਰਦੇ ਨੇ ਕਿ ਅਸੀਂ ਇਹਨੂੰ ਚੁੱਪ ਕਰਾ ਦਾਂਗੇ ਜਾਂ ਇਹਨੇ ਸਾਡੀ ਵੀਡੀਓ ਕਿਵੇਂ ਚਲਾਤੀ, ਉਹਨਾਂ ਨੂੰ ਬੇਨਤੀ ਹੈ ਜੀ, ਜਾਣਾ ਸਭ ਨੇ ਇੱਕ ਦਿਨ ਇੱਥੋਂ, ਕਿ ਡਰਾਉਣ ਧਮਕਾਉਣ ਦੀ ਲੋੜ ਨਹੀਂ। ਇਹਦਾ ਮਤਲਬ ਤੁਸੀਂ ਕਹਿੰਦੇ ਹੋ ਕਿ ਸਾਡੀ ਠੁੱਕ ਆ ਸਰਕਾਰ ਦੇ ਵਿੱਚ, ਸਰਕਾਰ ਆਏ 5 ਸਾਲਾਂ ਬਾਅਦ ਬਦਲਦੀ ਰਹਿੰਦੀ ਹੈ, ਰਹਿਣਾ ਇੱਥੇ ਹੀ ਹੈ ਤੁਸੀਂ ਵੀ। ਲੋੜ ਤੁਹਾਨੂੰ ਵੀ ਕਿਸੇ ਨਾ ਕਿਸੇ ਵੇਲੇ ਪੱਤਰਕਾਰਾਂ ਦੀ ਪੈ ਸਕਦੀ ਹੈ। ਜੇ ਤੁਸੀਂ ਕਹਿੰਦੇ ਹੋ ਕਿ ਅੱਜ ਸਾਡੀ ਸਰਕਾਰ ਆ, ਜੇ ਕੋਈ ਸਾਡੇ ਖਿਲਾਫ ਬੋਲੂਗਾ ਤਾਂ ਅਸੀਂ ਉਹਤੇ ਆਹ ਕੰਮ ਕਰਾ ਦਾਂਗੇ ਕਿ ਉਹ ਯਾਦ ਰੱਖੂਗਾ, ਪਰ ਇਹ ਵੀ ਯਾਦ ਰੱਖਿਆ ਕਰੋ ਕਿ ਇਹ ਮੰਤਰੀ MLA ਕਿਸੇ ਦੇ ਸਕੇ ਨਹੀਂ। ਜੇ ਇਹਨਾਂ ਨੂੰ ਪਤਾ ਲੱਗ ਗਿਆ ਕੱਲ੍ਹ ਨੂੰ ਤੁਸੀਂ ਸਾਡੇ ਲਈ ਨੁਕਸਾਨਦਾਇਕ ਹੋ, ਤਾਂ ਤੁਹਾਨੂੰ 1 ਮਿੰਟ ਲਾਉਣਗੇ ਪਾਸੇ ਕਰਨ ਲੱਗੇ। ਫਿਰ ਰੋਂਦੇ ਹੁੰਦੇ ਹੋ ਕਿ ਅਸੀਂ ਤਾਂ MLA ਨਾਲ ਇੰਨਾ ਕੰਮ ਕੀਤਾ ਤੇ ਸਾਡੀ ਤਾਂ ਇਹਨੇ ਪੂਰੀ ਨਹੀਂ। ਫਿਰ ਉਹ MLA ਦੇ ਤੁਸੀਂ ਸਾਰੇ ਜਿੰਨੇ ਗਲਤ ਕੰਮ ਹੁੰਦੇ ਨੇ, ਉਹ ਸਾਰੇ ਫਿਰ ਮੀਡੀਆ ਅੱਗੇ ਜਾ ਕੇ ਤੁਸੀਂ ਦੱਸਦੇ ਹੋ। ਐਡੇ ਪੱਕੇ ਵੀ ਨਾ ਬਣਿਆ ਕਰੋ ਤੇ ਕਿਸੇ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਵੀ ਨਾ ਕਰਿਆ ਕਰੋ। ਸਰਕਾਰਾਂ ਬਦਲਦੀਆਂ ਰਹਿੰਦੀਆਂ, ਰਹਿਣਾ ਤੁਸੀਂ ਇੱਥੇ ਹੀ ਆ, ਲੋੜ ਫੇਰ ਪੈਂਦੀ ਰਹਿੰਦੀ ਹੈ ਕਿਸੇ ਨਾ ਕਿਸੇ ਵੇਲੇ। ਮੈਂ ਸਿਰਫ ਉਸ ਅਕਾਲ ਪੁਰਖ ਤੋਂ ਡਰਦਾ, ਹੋਰ ਕਿਸੇ ਤੋਂ ਨਹੀਂ ਡਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।